ਜਿੰਮ ਦੇ ਵਿੱਚ ਮਾਰ ਕੁਟਾਈ ਹੁੰਦੀ ਹੈ। ਇੰਟਰਨੈਸ਼ਨਲ ਬਾਡੀ ਬਿਲਡਰ ਅਤੇ ਇੱਕ ਮਹਿਲਾ ਦੇ ਵਿੱਚ ਝੜਪ ਹੁੰਦੀ ਦਿਖਾਈ ਦਿੰਦੀ ਹੈ। ਅੰਮ੍ਰਿਤਸਰ ਦੇ ਰਣਜੀਤ ਐਵਨਿਊ ਦੀ ਜਿੰਮ ਦੇ ਵਿੱਚ ਹਿੱਸੇਦਾਰੀ ਦੇ ਵਿਵਾਦ ਦੇ ਵੱਲੋਂ ਹਿੰਸਕ ਰੂਪ ਲਿਆ ਗਿਆ ਹੈ, ਜਿੱਥੇ ਇੰਟਰਨੈਸ਼ਨਲ ਖਿਡਾਰੀ ਅਮਨ ਨਾਲ ਮਾਰ ਕੁੱਟ ਦੇ ਦੋਸ਼ ਨੇ ਜਿਹੜੇ ਉਹ ਲੱਗੇ ਨੇ, ਤਾਂ ਮਹਿਲਾ ਦੇ ਨਾਲ ਮਾਰ ਕੁੱਟ ਹੁੰਦੀ ਦਿਖਾਈ ਦੇ ਰਹੀ ਹੈ। ਮਹਿਲਾ ਅਤੇ ਬਾਡੀ ਬਿਲਡਰ ਨੇ ਜਿਹੜੇ ਉਹਨਾਂ ਦੀ ਆਪਸ ਦੇ ਵਿੱਚ ਝੜਪ ਹੁੰਦੀ ਦਿਖਾਈ ਦੇ ਰਹੀ ਹੈ। ਅੰਮ੍ਰਿਤਸਰ ਦੇ ਰਣਜੀਤ ਐਵਨਿਊ ਸਥਿਤ ਇੱਕ ਜਿੰਮ ਦੀਆਂ ਇਹ ਸੀਸੀਟੀਵੀ ਤਸਵੀਰਾਂ ਸਾਹਮਣੇ ਆਈਆਂ ਨੇ। ਤਾਂ ਅਮਨ ਦੇ ਵੱਲੋਂ ਜਿੰਮ ਦੀ ਹਿੱਸੇਦਾਰੀ ਨੂੰ ਲੈ ਕੇ ਵਿਵਾਦ ਦੌਰਾਨ ਇਹ ਧੱਕਾ ਮੁੱਕੀ ਹੋਣ ਅਤੇ ਮਾਰ ਕੁੱਟ ਕਰਨ ਦੇ ਦੋਸ਼ ਨੇ ਜਿਹੜੇ ਉਹ ਲਗਾਏ ਗਏ ਨੇ। ਦੂਜੇ ਪਾਸੇ ਤਸਵੀਰਾਂ ਵਿੱਚ ਦੇਖਿਆ ਜਾ ਸਕਦਾ ਹੈ ਕਿ ਮਾਰ ਕੁਟਾਈ ਦੌਰਾਨ ਇਸ ਵਿਅਕਤੀ ਦੀ ਦਸਤਾਰ ਉਤਰ ਜਾਂਦੀ ਹੈ ਅਤੇ ਦੂਜੇ ਪਾਸੇ ਜਿਹੜੀ ਮਹਿਲਾ ਦੇ ਨਾਲ ਝੜਪ ਹੁੰਦੀ ਹੈ ਉਸ ਦੇ ਕੱਪੜਿਆਂ ਦੀ ਵੀ ਖਿੱਚ ਧੂਹ ਹੁੰਦੀ ਦਿਖਾਈ ਦਿੰਦੀ ਹੈ। ਤਾਂ ਪੂਰੇ ਮਾਮਲੇ ਬਾਰੇ ਕੀ ਕੁਝ ਕਹਿਣਾ ਹੈ ਜਿੰਮ ਵਾਲੇ ਇਸ ਵਿਅਕਤੀ ਦਾ, ਆਓ ਦੇਖਦੇ ਹਾਂ।
ਆਪਣਾ ਨਾਮ ਦੱਸੋ, ਆਪਣੇ ਬਾਰੇ ਦੱਸੋ ਤੁਸੀਂ ਕੀ।
ਹਾਂਜੀ, ਮੇਰਾ ਨਾਮ ਅਮਨਦੀਪ ਸਿੰਘ ਆ। ਮੈਂ ਓਲੰਪਿਕ ਜਿਮ ਦਾ ਓਨਰ ਹਾਂ। ਮੈਂ ਖੁਦ ਇੱਕ ਪ੍ਰੋਫੈਸ਼ਨਲ ਐਥਲੀਟ ਹਾਂ, ਵਰਲਡ ਰਿਕਾਰਡ ਹੋਲਡਰ ਹਾਂ।
ਹੂੰ ਹੂੰ ਇੱਕ ਵੀਡੀਓ ਸਰ ਸਾਹਮਣੇ ਆ ਰਹੀ ਹੈ ਸੀਸੀਟੀਵੀ, ਜਿਹਦੇ ਵਿੱਚ ਤੁਹਾਡੇ ਨਾਲ ਮਾਰਕੁੱਟ ਕਰਾਈ ਕੀਤੀ ਜਾ ਰਹੀ ਹੈ ਇੱਕ ਲੇਡੀ ਵੱਲੋਂ, ਉਹ ਕੌਣ ਹੈ?
ਅਤੇ ਹਾਂਜੀ ਹਾਂਜੀ, ਇਹ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ, ਉਹਦੇ ਵਿੱਚ ਮੇਰੀ ਜਿਮ ਦੇ ਵਿੱਚ ਇੱਕ ਪੇਪਰ ਪਾਰਟਨਰ ਆ ਮਨਪ੍ਰੀਤ ਸੰਧੂ, ਠੀਕ ਹੈ।
ਜੀ।
ਉਹਦੇ ਨਾਲ ਜਿਮ ਦੀ ਸੇਲਜ਼ ਮੈਨੇਜਰ ਆ, ਜਿਹੜਾ ਅਕਾਊਂਟਸ ਦਾ ਕੰਮ ਦੇਖਦੀ ਹੈ, ਹਰਪ੍ਰੀਤ ਕੌਰ ਮੈਮ, ਠੀਕ ਨਹੀਂ।
ਜੀ।
ਅਤੇ ਜਿਮ ਦੇ ਵਿੱਚ ਕਿਸੇ ਗੱਲ ਨੂੰ ਲੈ ਕੇ, ਅਕਾਊਂਟਸ ਦੇ ਗੱਲ ਨੂੰ ਲੈ ਕੇ ਸਾਡੀ ਗੱਲਬਾਤ ਚੱਲ ਰਹੀ ਸੀ, ਜਿਸ ਦੌਰਾਨ ਹਿਸਾਬ ਨਾ ਦੇਣ 'ਤੇ ਮੈਨੂੰ ਪ੍ਰਵੋਕ ਕੀਤਾ ਗਿਆ ਜਿਮ ਦੇ ਵਿੱਚ ਵੀ ਇਹ ਕੁਛ ਲੜਾਈ ਝਗੜਾ ਕਰੇ, ਠੀਕ ਨਹੀਂ। ਇਸ ਦੌਰਾਨ ਮੇਰੀ ਪਹਿਲਾਂ ਅਕਾਊਂਟੈਂਟ, ਮੇਰੀ ਸੇਲਜ਼ਮੈਨ ਮੇਰੀ ਵੀਡੀਓ ਬਣਾ ਰਹੀ ਸੀ। ਮੈਂ ਉਹਦਾ ਫੋਨ ਦੇਖਿਆ ਵੀ ਉਹ ਵੀਡੀਓ ਬਣਾ ਰਹੀ ਸੀ। ਅਤੇ ਉਸ ਤੋਂ ਬਾਅਦ ਜਿਹੜੀ ਮੇਰੀ ਪੇਪਰ ਪਾਰਟਨਰ ਆ ਮਨਪ੍ਰੀਤ ਸੰਧੂ, ਉਹ ਵੀ ਮੇਰੇ ਆਪਣੇ ਫੋਨ ਤੋਂ ਮੇਰੀ ਜਿਮ ਦੇ ਵਿੱਚ ਵੀਡੀਓ ਬਣਾਉਣ ਲੱਗ ਪਈ ਅਤੇ ਮੈਨੂੰ ਪ੍ਰਵੋਕ ਕਰ ਰਹੀ ਸੀ, ਠੀਕ ਨਹੀਂ। ਇਸੇ ਦੌਰਾਨ ਜਿਵੇਂ ਮੈਂ ਫੋਨ ਫੜ ਕੇ ਸਾਈਡ 'ਤੇ ਨੀਚੇ ਕੀਤਾ ਅਤੇ ਮੇਰੇ ਪਾਰਟਨਰ ਨੇ ਮੇਰੇ 'ਤੇ ਹੱਥ ਚੁੱਕ ਦਿੱਤਾ। ਉਸੇ ਦੌਰਾਨ ਮੈਂ ਉਹਨੂੰ ਜਿਮ ਤੋਂ ਬਾਹਰ ਜਾਣ ਲਈ ਕਿਹਾ। ਜਿੱਦਾਂ ਹੀ ਬਾਹਰ ਜਾਣ ਲਈ ਕਿਹਾ ਤਾਂ ਉਹਨੇ ਮੇਰੇ ਦਸਤਾਰ ਨੂੰ ਹੱਥ ਪਾ ਕੇ ਮੇਰੀ ਦਸਤਾਰ ਨੂੰ ਉਤਾਰ ਦਿੱਤਾ ਅਤੇ ਮੇਰੇ ਵਾਲਾਂ ਨੂੰ ਫੜ ਲਿਆ।
ਕਿੰਨੇ ਪਰਸੈਂਟ ਪਾਰਟਨਰ ਹੈ ਉਹ ਤੁਹਾਡੀ?
ਦੇਖੋ ਜੀ, ਪਾਰਟਨਰ ਇਨ ਦਾ ਸੈਂਸ ਉਹ ਸਿਰਫ ਪੇਪਰ ਵਰਕ 'ਚ ਹੈਗੀ ਆ। ਉਹ ਇੱਕ ਮੈਂ ਟੈਂਪਰੇਰੀ ਪੇਪਰ ਨਿੱਜੀ ਕਾਰਨਾਂ ਕਰਕੇ ਮੈਂ ਇੱਕ ਨਾ ਟੈਂਪਰੇਰੀ ਪਾਰਟਨਰਸ਼ਿਪ ਡੀਡ ਬਣਾਈ ਸੀ, ਜਿਸ ਨੂੰ ਮੈਂ ਰਜਿਸਟਰਡ ਨਹੀਂ ਕਰਾਇਆ ਕੋਰਟ ਦੇ ਵਿੱਚ, ਠੀਕ ਨਹੀਂ।
ਹੂੰ ਹੂੰ
ਜਿੰਨਾ ਵੀ ਜਿਮ ਦੇ ਵਿੱਚ ਇਨਵੈਸਟਮੈਂਟ ਹੈਗੀ ਆ, ਸਾਰੀ ਮੈਂ ਆਪਣੇ ਨਾਮ 'ਤੇ ਲੋਨ ਲੈ ਕੇ ਜਾਂ ਆਪਣੇ ਕੋਲੋਂ ਇਨਵੈਸਟ ਕੀਤਾ ਉਹਦੇ ਵਿੱਚ।
ਤੁਹਾਡੇ ਕਹਿਣ ਦਾ ਮਤਲਬ ਕਿ ਉਹ ਇਸ ਚੀਜ਼ ਦਾ ਫਾਇਦਾ ਚੁੱਕਦੀ ਪਈ ਕਿ?
ਉਹ ਇਸੇ ਚੀਜ਼ ਦਾ ਫਾਇਦਾ ਚੁੱਕ ਰਹੀ ਆ ਵੀ ਇੱਕ ਲਾਲਚ ਵਿੱਚ ਆ ਕੇ ਵੀ ਅੱਜ ਮੇਰੀ ਮੀਨਸ ਜਿਮ ਦੇ ਉੱਤੇ ਵੀ ਹੱਕ ਜਤਾ ਰਹੀ ਆ। ਫਿਰ ਜੇਕਰ ਕੋਈ ਪਾਰਟਨਰ, ਕਿਸੇ ਨੇ ਕੋਈ ਪੈਸਾ ਇਨਵੈਸਟ ਕੀਤਾ, ਉਹ ਕਦੇ ਵੀ ਆਪਣੇ ਕੰਮ ਨੂੰ ਨੁਕਸਾਨ ਨਹੀਂ ਪਹੁੰਚਾਏਗਾ। ਅੱਜ ਦੀ ਡੇਟ ਦੇ ਵਿੱਚ ਉਹ ਮੇਰੀ ਸਾਖ ਨੂੰ ਵੀ ਨੁਕਸਾਨ ਪਹੁੰਚਾ ਰਹੀ ਹੈ, ਮੇਰੇ ਕਾਰੋਬਾਰ ਨੂੰ ਵੀ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਜੇਕਰ ਉਹ ਸੀਰੀਅਸਲੀ ਜੇ ਇਨਵੈਸਟਰ ਹੁੰਦੀ ਇਹਦੇ ਵਿੱਚ, ਤੇ ਉਹ ਕਦੇ ਵੀ ਇੱਦਾਂ ਦੇ ਕੰਮ ਨਾ ਕਰਦੇ।
ਤੁਹਾਡੇ ਅਕਾਊਂਟ ਦੇ ਵਿੱਚ ਕਿੰਨੇ ਦਾ ਹੇਰ ਫੇਰ ਹੋਇਆ ਹੁਣ ਤੱਕ?
ਦੇਖੋ ਜੀ, ਪਿਛਲੇ 3 ਮਹੀਨੇ ਤੋਂ ਮੇਰੇ ਅਕਾਊਂਟ ਦੇ ਵਿੱਚ ਲਗਭਗ ਲਗਭਗ ਹਰ ਮਹੀਨੇ 2-3 ਲੱਖ, 2-3 ਲੱਖ ਰੁਪਏ ਦਾ, ਠੀਕ ਨਹੀਂ, ਡਿਫਰੈਂਸ ਆ ਰਿਹਾ, ਠੀਕ ਨਹੀਂ। ਹੁਣ ਮੈਂ ਆਪਣੇ ਅਕਾਊਂਟੈਂਟ ਨੂੰ ਬੁਲਾ ਰਿਹਾ ਉਸ ਚੀਜ਼ ਦੇ ਲਈ ਵੀ ਮੈਨੂੰ ਜਿਹਦੇ ਤੇ ਸ਼ੱਕ ਹੈਗਾ। ਹੁਣ ਉਹ ਅਕਾਊਂਟੈਂਟ ਪੇਸ਼ ਨਹੀਂ ਹੋ ਰਿਹਾ ਔਰ ਅਕਾਊਂਟੈਂਟ ਲਾਗੋਂ ਮੈਸੇਜ ਆਉਂਦਾ, "I am duty with Manpreet Sandhu." ਠੀਕ ਨਹੀਂ। ਉਹ ਮਨਪ੍ਰੀਤ ਦੇ ਕਹਿਣ ਤੇ ਹੀ ਜੋ ਕਰ ਰਹੀ ਸੀ ਤੇ ਜਦੋਂ ਵੀ ਮੈਂ ਕਾਫੀ ਦੇਰ ਤੋਂ ਬੁਲਾ ਰਿਹਾ। ਹੁਣ ਮੈਂ ਉਹਦੇ ਖਿਲਾਫ ਇੱਕ ਆਪਣੇ ਸਿਵਲ ਲਾਈਨ ਥਾਣੇ ਦੇ ਵਿੱਚ ਕੰਪਲੇਂਟ ਦਿੱਤੀ ਹੈ ਮਨਪ੍ਰੀਤ ਅਤੇ ਹਰਪ੍ਰੀਤ ਕੌਰ ਦੇ ਖਿਲਾਫ, ਤੇ ਮੈਨੂੰ ਪੂਰੀ ਉਮੀਦ ਆ ਮੇਰੀ ਕੰਪਲੇਂਟ ਦੇ ਖਿਲਾਫ ਕਾਰਵਾਈ ਕੀਤੀ ਜਾਏਗੀ।
ਜਿਹੜੀ ਮਾਰਕਟਾਈ ਹੋਈ ਉਹਦੀ ਦਰਖਾਸਤ ਦਿੱਤੀ ਗਈ ਹੈ ਜਾਂ ਫਿਰ ਤੁਹਾਡੇ ਨਾਲ ਜਿਹੜੀ ਘਪਲੇਬਾਜ਼ੀ ਹੋਈ ਪਹਿਲਾਂ ਉਹਦੀ ਦਰਖਾਸਤ ਦਿੱਤੀ ਗਈ ਹੈ?
ਮੈਂ ਦੋਨਾਂ ਦੀ ਦਰਖਾਸਤ ਦਿੱਤੀ ਹੈ ਜੀ।
ਦੋਨਾਂ ਦਰਖਾਸਤ ਦਿੱਤੀ।
ਹਾਂਜੀ।
ਅੱਛਾ, ਜਿਹੜੀ ਦਰਖਾਸਤ ਤੁਸੀਂ ਦਿੱਤੀ ਆ, ਤੁਸੀਂ ਕਹਿੰਦੇ ਵੀ ਕਿ ਪਾਰਟਨਰਸ਼ਿਪ ਨਹੀਂ ਹੈਗੀ ਕੋਈ, ਪਾਰਟਨਰ ਸਿਰਫ ਕਾਗਜ਼ੀ ਵਿੱਚ ਹੈਗੀ ਸੀ ਫਿਲਹਾਲ ਦੀ ਘੜੀ, ਹੈ ਨਾ, ਕੋਈ ਨਿੱਜੀਕਰਨ ਕਰਕੇ, ਤਾਂ ਕੀ ਉਹ ਸਾਬਤ ਕਰ ਸਕੋਗੇ ਤੁਸੀਂ ਕੱਲ ਨੂੰ ਥਾਣੇ ਦੇ ਵਿੱਚ ਜਾਂ ਕੋਰਟ ਦੇ ਵਿੱਚ ਕਿ ਵਾਕਈ ਮੇਰੀ?
ਹਾਂਜੀ। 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 ਹਾਂਜੀ, ਮੇਰੇ ਕੋਲ ਜੀ ਸਾਰੇ A to Z investment proof ਮੇਰੇ ਕੋਲ ਹੈਗੇ ਨੇ ਵੀ ਸਾਰਾ ਜਿਮ ਦਾ ਇੱਕ ਇੱਕ ਰੁਪਿਆ ਜੋ ਵੀ ਹੈਗਾ, ਸਾਰਾ ਮੈਂ ਆਪਣੇ ਅਕਾਊਂਟ ਦੇ ਵਿੱਚ ਇਨਵੈਸਟ ਕੀਤਾ ਹੈ।
ਹੂੰ
ਹਾਂ, ਮੇਰੇ ਕੋਲ ਸਾਰੇ ਪ੍ਰੂਫ ਹੈਗੇ ਆ, ਉਹ ਜਦੋਂ ਵੀ ਲੋੜ ਪਏਗੀ ਮੈਂ ਉਹਨੂੰ ਪੇਸ਼ ਕਰ ਸਕਦਾ।
ਕਿੰਨੀ ਦੇਰ ਇਹ ਲਗਾਤਾਰ ਜਿਹੜੀ ਮਾਰਕਟਾਈ ਚੱਲਦੀ ਪਈ ਸੀ?
ਇਹ ਤਕਰੀਬਨ ਕੋਈ ਮਾਰ ਕੁਟਾਈ ਦਾ ਜਿਵੇਂ
ਹੂੰ ਹੂੰ ਹੂੰ।
ਤਕਰੀਬਨ 1-1.5 ਮਿੰਟ ਦਾ ਕਲਿੱਪ ਹੈਗਾ।
ਅੱਛਾ, ਜਿਹੜੀ ਤੁਸੀਂ ਕਰਦੇ ਪਏ ਕਿ ਮੇਰੇ ਕੇਸਾਂ ਦੀ ਬੇਅਦਬੀ ਕੀਤੀ ਹੈ, ਕੀ ਇਹਨੂੰ ਲੈ ਕੇ ਤੁਸੀਂ ਅਕਾਲ ਤਖਤ ਸਾਹਿਬ ਪੇਸ਼ ਹੋਵੋਗੇ?
ਹਾਂਜੀ। ਹਾਂਜੀ, ਮੈਂ ਇਹਦੇ ਜਿੱਦਾਂ ਕਿ ਮੈਂ ਥਾਣੇ ਵਿੱਚ ਗਿਆ ਤੇ ਉਹਨਾਂ ਨੇ ਇਸ ਚੀਜ਼ ਨੂੰ ਇਗਨੋਰ ਕੀਤਾ, then ਮੈਂ ਅਕਾਲ ਤਖਤ ਸਾਹਿਬ ਤੇ ਪੇਸ਼ ਹੋਇਆ ਆਪਣੀ ਦਸਤਾਰ ਤੇ ਕੇਸਾਂ ਦੀ ਬੇਅਦਬੀ ਨੂੰ ਲੈ ਕੇ, ਔਰ ਅਕਾਲ ਤਖਤ ਸਾਹਿਬ ਤੋਂ ਟੀਮ ਨੇ ਆ ਕੇ ਇਸ ਚੀਜ਼ ਦੀ ਵੈਰੀਫਿਕੇਸ਼ਨ ਵੀ ਕੀਤੀ ਹੈ, ਜਿਹਦੇ ਵਿੱਚ ਉਹ ਮੇਰੇ ਕੋਲ ਸਾਰੀ ਪੁੱਛਗਿੱਛ ਕਰਕੇ ਗਏ ਨੇ। ਸਾਰਾ ਕੁਝ ਉਹਨਾਂ ਨੇ ਇਸ ਮਸਲੇ ਨੂੰ ਸਮਝਿਆ ਤੇ ਸਾਰੇ ਵੀਡੀਓ ਫੁਟੇਜ ਨੂੰ ਉਹਨਾਂ ਨੇ ਦੇਖਿਆ, ਤੇ ਮੈਨੂੰ ਉਮੀਦ ਆ ਵੀ ਮੈਨੂੰ ਅਕਾਲ ਤਖਤ ਸਾਹਿਬ ਤੋਂ ਵੀ ਇਨਸਾਫ ਮਿਲੂਗਾ ਇਹਦੇ ਪ੍ਰਤੀ।
ਤੇ ਪੁਲਿਸ ਵੱਲੋਂ
ਹਾਂਜੀ, ਪੁਲਿਸ ਨੂੰ ਮੈਂ ਕੰਪਲੇਂਟ ਕੀਤੀ ਹੋਈ ਹੈ। ਪੁਲਿਸ ਵੱਲੋਂ ਵੀ ਮੈਨੂੰ ਪੂਰੀ ਉਮੀਦ ਆ ਵੀ ਮੈਨੂੰ ਇਨਸਾਫ ਦੇਣਗੇ।
ਇਨਸਾਫ਼।